ਉਹਨਾਂ ਦੇ ਇੰਜਣ ਕਿਤੇ ਠੰਡੇ ਨਾ ਹੋ ਜਾਣ ਜ਼ਿਆਦਾ। ਅਸਲ 'ਚ ਮੰਗਣਾ ਸਰਪੰਚ ਸਾਹਿਬ ਨੇ, ਅਸਲ ਕੇ ਨਵੇਂ ਸਰਪੰਚ ਨੇ, ਇੰਨੇ ਚ ਤਾਂ ਪੰਜਾਹ ਮੰਗਾਂ ਗਿਣ ਦਿੰਦੇ ਭਾਵੇਂ। ਉਹ ਛੱਪੜ ਪਤਾ ਨਹੀਂ ਕਿੱਧਰ ਨੂੰ, ਛੱਪੜ ਦੇ ਵਿੱਚ ਹੀ ਵੜ ਗਏ ਸੀ ਆਪ ਹੀ। ਸਿੱਧਾ ਕਹੋ ਜੀ ਛੱਪੜ ਵਾਸਤੇ ਇੰਨੇ ਪੈਸੇ ਚਾਹੀਦੇ, ਆਪਾਂ ਦੇ ਦੇਣੇ, ਖਜ਼ਾਨਾ ਮੰਤਰੀ ਨਾਲ ਲੈ ਕੇ ਆਇਆ ਮੈਂ। ਸਿੱਧੀ ਜੀ ਗੱਲ, ਮਹੀਨੇ ਚ ਤਾਂ ਬਹੁਤ ਮੰਗਾਂ ਹੋ ਜਾਂਦੀਆਂ, ਪਰ ਸ਼ਾਇਦ ਇਹਨਾਂ ਨੇ ਮੰਗੀਆਂ ਵੀ ਨਹੀਂ। ਲੈ ਮੈਨੂੰ ਫੜਾਓ, ਲਿਆਓ ਜੀ, ਲਿਆਓ ਮੈਨੂੰ। ਆ ਲੈ, ਆ ਲੈ, ਮੰਗ ਪੱਤਰ ਨਹੀਂ ਹਜੇ ਤੱਕ ਬਣਾਇਆ ਇਹਨਾਂ ਨੇ। ਉਹ ਨਵੇਂ ਸਰਪੰਚ ਨੇ ਕਿ ਕੋਈ ਨਹੀਂ, ਕੋਈ ਨਹੀਂ, ਮੈਂ ਵੀ ਨਵਾਂ ਹੀ ਹਾਂ। ਪਾਈਪਲਾਈਨ, ਮੈਂ ਜਦੋਂ ਬੱਸ ਅੱਡੇ ਤੋਂ ਮੁੜਿਆ ਸੱਜੇ ਪਾਸੇ ਨੂੰ ਲਾਲਾ ਜੀ ਦੇ ਜਨਮ ਸਥਾਨ ਤੇ ਜਾਣ ਵੇਲੇ, ਉੱਥੇ ਮੈਂ ਗੱਡੀ ਖੜਾ ਲਈ ਤਾਂ ਉੱਥੇ ਬਜ਼ੁਰਗ ਖੜੇ ਸੀ। ਉਹ ਕਹਿੰਦੇ ਵੀ ਸੀਵਰੇਜ ਦਾ ਬਹੁਤ ਬੁਰਾ ਹਾਲ। ਮੈਂ ਕਿਹਾ ਵੀ ਉਹਨਾਂ ਨੇ ਭਾਵੇਂ ਮੰਗ ਰੱਖੀ ਹੋਵੇ ਨਾ ਹੋਵੇ, ਇਹ ਮੈਂ ਅੱਜ ਅਨਾਉਂਸ ਕਰ ਦੇਣਾ, ਸੀਵਰੇਜ ਦਾ ਕੰਮ ਤਾਂ ਤੁਹਾਡਾ ਹੋ ਗਿਆ, ਪੈਸੇ ਦੀ ਕੋਈ ਕਮੀ ਨਹੀਂ ਹੋਊਗੀ। ਉਹੀ ਫਿਰ ਘਰੇਲੂ ਗੰਦੇ ਪਾਣੀ ਦੀ ਵਿਗਿਆਨਕ ਇਕੱਤਰਤਾ ਤੇ ਨਿਕਾਸੀ ਉਸ ਵਿੱਚ ਹੀ ਆ ਗਈ ਹਨਾ, ਪਾਣੀ ਨਾਲ ਸੰਬੰਧਿਤ, ਮੀਂਹ ਦਾ ਪਾਣੀ ਹਨਾ, ਫੇਰ ਛੱਪੜ, ਫੇਰ ਅੱਛਾ ਪੂਰੀ ਕਿਤਾਬ ਹੀ ਬਣਾ ਰੱਖੀ ਹੈ। ਲੈ ਗਾਹਾਂ ਵਾਲਾ ਪੰਨਾ, ਨਕਸ਼ੇ ਵੀ ਬਣਾ ਰੱਖੇ ਆ, ਪਰ ਬਣਾਏ ਸੀਵਰੇਜ ਦੇ ਹੀ ਹੈ। ਹੋਰ ਕਾਹਦੇ ਵਾਸਤੇ ਚਾਹੀਦਾ? ਇਕੱਲਾ ਪਾਣੀ ਪਾਣੀ ਦਿਖੀ ਜਾਂਦਾ ਮੈਨੂੰ ਤਾਂ, ਹੋਰ ਕਾਹਦੇ ਵਾਸਤੇ? ਗਰਾਊਂਡ, ਅੱਛਾ ਅੰਗਰੇਜ਼ੀ ਚ ਵੀ ਬਣਾ ਰੱਖਿਆ, ਨਾਵਲ ਵਾਲਿਆਂ ਦਾ ਪਿੰਡ ਹੈ ਨਾ। ਮੈਂ ਸਮਝ ਗਿਆ, ਤੁਸੀਂ ਮੈਨੂੰ ਸਾਰਾ ਲਿਖ ਕੇ ਦੇ ਦਿਓ। ਇਹ ਵੈਸੇ ਵੀ ਆਪਾਂ ਇਹ ਸਾਰੇ ਪਿੰਡਾਂ 'ਚ ਇਹ ਕੰਮ ਕਰ ਰਹੇ ਹਾਂ, ਪਰ ਜੇ ਢੁੱਡੀਕੇ ਤੋਂ ਸ਼ੁਰੂ ਕਰ ਲਾਂਗੇ ਤਾਂ ਹੋਰ ਜ਼ਿਆਦਾ ਵਧੀਆ ਲੱਗੂਗਾ, ਕਿਉਂਕਿ ਸ਼ਹੀਦਾਂ ਦੀ ਧਰਤੀ ਹੈ। ਨਹੀਂ ਨਹੀਂ, ਆਪਾਂ ਇੱਥੋਂ ਸ਼ੁਰੂ ਕਰਾਂਗੇ। ਬੜਾ ਵੱਡਾ ਟੂਰਨਾਮੈਂਟ ਹੈ, ਬੜਾ ਨਾਮੀ ਟੂਰਨਾਮੈਂਟ ਹੈ ਇਲਾਕੇ ਦਾ, ਔਰ ਪਿੰਡ ਹੀ ਨਾਮੀ ਹੈ, ਕਿਉਂਕਿ ਮੇਰੇ ਨਾਲ ਐਮ ਐਲ ਏ ਮੇਰੇ ਆਲੇ ਦੁਆਲੇ ਦੇ ਹਲਕਿਆਂ ਦੇ, ਧਰਮਕੋਟ ਤੋਂ ਐਮ ਐਲ ਏ ਸਾਹਿਬ, ਬਾਘੇ ਪੁਰਾਣੇ ਤੋਂ ਐਮ ਐਲ ਏ, ਮੋਗੇ ਤੋਂ ਐਮ ਐਲ ਏ, ਤੇ ਇੱਥੋਂ ਜਿਹੜੇ ਤੋਂ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿਤਾਇਆ, ਮਨਜੀਤ ਸਿੰਘ ਬਿਲਾਸਪੁਰ ਸਾਹਿਬ ਨਾਲ ਖੜੇ ਆ, ਬਹੁਤ ਸਾਰੇ ਹੋਰ ਪਤਵੰਤੇ ਸੱਜਣ। ਮੈਨੂੰ ਸਭ ਤੋਂ ਵਧੀਆ ਇਸ ਪਿੰਡ ਦੀ ਗੱਲ ਇਹ ਲੱਗੀ, ਜਦੋਂ ਮੇਰੇ ਕੋਲੇ ਆਏ ਚੰਡੀਗੜ੍ਹ ਇਸ ਟੂਰਨਾਮੈਂਟ ਵਾਸਤੇ ਬੁਲਾਉਣ, ਤਾਂ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਤਿੰਨੇ ਜਾਣੇ ਇਕੱਠੇ ਸੀ। ਮੈਂ ਕਿਹਾ ਉਹ ਕਿੱਥੇ ਕਿਹੜੇ ਪਿੰਡ 'ਚ ਹੁੰਦੇ ਹੋਏ ਮੌਜੂਦਾ ਤੇ ਸਾਬਕਾ ਇਕੱਠੇ? ਉਹਨਾਂ ਦਾ ਟੱਬਰ ਨਹੀਂ ਇਕੱਠੇ ਹੁੰਦੇ, ਇੱਕ ਦੂਜੇ ਨੇ ਹਰਾਏ ਹੁੰਦੇ, ਭੋਗਾਂ ਤੇ ਜਾਣ ਨੂੰ ਹਟ ਜਾਂਦੇ ਆਪਾਂ ਤਾਂ ਆਪਾਂ ਤਾਂ ਬਰਾਤਾਂ ਹੀ ਚੜ੍ਹਨੋਂ ਹਟ ਜਾਂਦੇ ਉਹਨਾਂ ਦੀਆਂ। ਮੇਰੇ ਵਿਰੁੱਧ ਲੜਿਆ ਸੀ, ਕੋਈ ਨਹੀਂ ਕਦੇ ਫਿਰ, ਪਰ ਪਰ ਮੈਨੂੰ ਚੰਗਾ ਲੱਗਿਆ। ਮੈਂ ਕਿਹਾ ਯਾਰ ਸਾਬਕਾ ਤੇ ਮੌਜੂਦਾ ਇਕੱਠੇ। ਇਸੇ ਤਰ੍ਹਾਂ ਪਲੇਅਰਾਂ ਦਾ ਵੀ ਚੰਗਾ ਲੱਗਦਾ। ਇੱਥੇ ਸਾਬਕਾ ਪਲੇਅਰ ਖੜੇ ਹੋਣਗੇ, ਮੌਜੂਦਾ ਪਲੇਅਰ ਵੀ ਖੜੇ ਹੋਣਗੇ, ਤੇ ਜਿਹੜੇ ਬਾਹਰ ਬੈਠੇ ਨੇ ਉਹ ਆਉਣ ਵਾਲੇ ਸਮੇਂ ਦੇ ਪਲੇਅਰ ਨੇ, ਇਕੱਠੇ ਨੇ ਤਿੰਨੇ। ਇਹ ਗਰਾਊਂਡਾਂ ਚੋਂ ਸਾਨੂੰ ਜੋਤਾਂ ਜਗਦੀਆਂ ਨੇ ਵੀ ਮੈਂ ਵੀ ਐਂ ਬਣੂੰਗਾ, ਮੈਂ ਵੀ ਜੱਫੇ ਲਾਉਂਗਾ, ਮੈਂ ਵੀ ਕੈਂਚੀਆਂ ਮਾਰੂੰਗਾ।
ਮੈਂ ਵੀ ਕਬੱਡੀਆਂ ਪਾਉਂਗਾ, ਰੇਡਾਂ ਪਾਉਂਗਾ, ਇੱਥੋਂ ਗੋਲ ਕਰੂੰਗਾ। ਆ ਬੜਾ ਵਧੀਆ ਐਸਟ੍ਰੋਟਰਫ ਹਾਕੀ ਦਾ ਮੈਚ ਚੱਲ ਰਿਹਾ। ਸੋ ਬੜਾ ਸਕੂਨ ਮਿਲਿਆ ਕਿ ਪੰਜਾਬ ਦੇ ਪਿੰਡ ਇਹੋ ਜਿਹੇ ਹੋਣੇ ਚਾਹੀਦੇ, ਹੋਰ ਵੀ ਵਧੀਆ ਹੋਣੇ ਚਾਹੀਦੇ, ਤਾਂ ਕਿ ਢੁੱਡੀਕੇ ਪਿੰਡ ਨੂੰ ਅਸੀਂ ਰੋਲ ਮਾਡਲ ਬਣਾ ਸਕੀਏ ਵੀ ਜਾ ਕੇ ਢੁੱਡੀਕੇ ਦੇਖਿਆ ਉਹ, ਚੂੜ ਚੱਕ ਦੇਖਿਆ ਉਹ, ਹਨਾ। ਕਈ ਪਿੰਡ ਹੈਗੇ ਨੇ ਇਦਾਂ ਦੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਜਾ ਕੇ ਉੱਥੇ ਦੇਖਿਆ ਉਹ, ਉਹਨਾਂ ਦੇ ਵਰਗਾ ਗਰਾਊਂਡ ਬਣਾਉਣਾ ਤਾਂ ਬਣਵਾ ਲਿਓ, ਕਿਉਂਕਿ ਲੋਕਲ ਮੁੰਡਿਆਂ ਨੂੰ ਜ਼ਿਆਦਾ ਪਤਾ ਹੁੰਦਾ ਕਿ ਗਰਾਊਂਡ ਬਣਾਇਆ ਕਿਵੇਂ ਹੈ, ਹਨਾ, ਕੀ ਕੀ ਉੱਥੇ ਚਾਹੀਦਾ। ਸੋ ਮੈਂ ਜ਼ਿਆਦਾ ਦੇਰ ਲੰਮਾ ਨਹੀਂ ਬੋਲਣਾ, ਪਰ ਮੇਰੀ ਇੱਕ ਜੇ ਬੇਨਤੀ ਕਿਤੇ ਪੁਲਿਸ ਵਾਲੇ ਮੰਨ ਲੈਣਾ, ਹਨਾ, ਜਿਹੜੀ ਸਿਕਿਉਰਿਟੀ ਹੈ ਸਾਡੀ ਜੇ ਅਲਾਉ ਕਰੋਗੇ, ਮੇਰਾ ਨਾ ਵਿੱਚ ਬਹਿ ਕੇ ਉਹ ਲੋਕਾਂ 'ਚ ਬਹਿ ਕੇ ਨਾ ਕਬੱਡੀ ਦੇਖਣ ਨੂੰ ਜੀ ਕਰਦਾ, ਨਾਲ ਨਾਲ ਜੋ ਜੱਫਾ ਪੈ ਗਿਆ ਟੇਢਾ ਹੋਣ ਨੂੰ ਵੀ ਜੀ ਕਰਦਾ ਹੈ, ਪਰ ਮੈਨੂੰ ਬੈਠਣ ਨਹੀਂ ਦਿੰਦੇ ਯਾਰ ਇਹ, ਹਨਾ। ਹਾਂ ਦੇਖ ਲੈਂਦੇ ਯਾਰ, ਤੁਸੀਂ ਨਾਲ ਨਾ ਜਾਇਓ, ਮੈਂ ਮੇਰਾ ਕੀ ਪਤਾ ਕਿੱਥੇ ਬਹਿ ਜਾ, ਹਨਾ, ਉੱਥੇ ਬਹਿ ਜਾਊਂ, ਉੱਥੇ ਬਹਿ ਜਾਊਂ, ਕੀ ਪਤਾ ਕਿੱਥੇ ਬਹਿ ਜਾ। ਤੇ ਮੈਚ ਸ਼ੁਰੂ ਕਰਾਓ ਤੇ ਮੈਂ ਤਾਂ ਮੈਚ ਲੋਕਾਂ ਦੇ ਵਿੱਚ ਬਹਿ ਕੇ, ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਰਹੇ ਹਾਂ, ਖੇਡਦੇ ਵੀ ਰਹੇ ਹਾਂ, ਹਨਾ। ਬੜਾ ਵੱਡਾ ਕੰਮ ਹੈ ਜੀ, ਬੜਾ ਵੱਡਾ ਉੱਦਮ ਹੈ, ਪਤਾ ਨਹੀਂ ਕਦੋਂ ਤੋਂ ਲੱਗੇ ਹੋਵੋਗੇ ਆਹ ਟੂਰਨਾਮੈਂਟ ਵਾਸਤੇ, ਤੇ ਅੱਜ ਦਿਨ ਆ ਗਿਆ ਤੇ ਇੱਥੇ ਦਿਨ ਆਪਾਂ ਭਾਸ਼ਣਾਂ 'ਚ ਖਰਾਬ ਕਰ ਦਈਏ। ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਨਾ ਆਪਦੇ ਘਰ ਦੇ ਕੰਮ ਪੱਠੇ ਵੱਢ ਕੇ ਜਾਂ ਕੰਮ ਕਰਕੇ ਇਹ ਕਬੱਡੀ ਦੇਖਣ ਆਏ ਨੇ, ਭਗਵੰਤ ਮਾਨ ਨੂੰ ਦੇਖਣ ਨਹੀਂ ਆਏ। ਉਹ ਕਦੇ ਫੇਰ ਕਰ ਲਾਂਗੇ ਆਪਾਂ ਰਾਜਨੀਤੀਆਂ, ਉਹ ਕਦੇ ਫੇਰ ਰੈਲੀ ਰੱਖ ਲਾਂਗੇ, ਜਿੱਥੇ ਤੁਹਾਨੂੰ ਅਸੀਂ ਬੁਲਾਇਆ ਉੱਥੇ ਆ ਜਿਓ, ਪਰ ਅੱਜ ਤੁਸੀਂ ਕਬੱਡੀ ਦੇਖਣ ਆਏ ਹੋ। ਜਿਹਦੀ ਪੂਰੀ ਤੇ ਇਕੱਠ ਹੈ ਬਾਈ, ਉਸੇ ਸਾਧ ਦੀ ਹੋਣੀ ਚਾਹੀਦੀ ਹੈ। ਫਿਰ ਬੱਲੇ ਬੱਲੇ ਤਾੜੀਆਂ ਮਾਰੋ ਇਹਨਾਂ ਦੇ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਮੰਗਾਂ ਤੁਹਾਡੀਆਂ ਕੋਈ ਪ੍ਰੋਬਲਮ ਨਹੀਂ, ਮੈਂ ਕਹਿੰਦਾ ਤੁਸੀਂ ਘੱਟ ਲਿਖੀਆਂ ਜੇ, ਹੋਰ ਲਿਖ ਲਿਓ। ਜਦੋਂ ਅਗਲੇ ਸਾਲ ਆਊਂਗਾ ਅਠਾਈ ਜਨਵਰੀ ਨੂੰ, ਲਾਲਾ ਜੀ ਅਠਾਰਾਂ ਸੌ ਪੈਂਹਠ ਨੂੰ ਉਹਨਾਂ ਦਾ ਜਨਮ ਹੋਇਆ ਸੀ ਇੱਥੇ, ਹੈ ਨਾ, ਤੇ ਜਦੋਂ ਅਗਲੇ ਅਠਾਈ ਜਨਵਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਕਿ ਕੋਈ ਲਾਂਭਾ ਇਹੋ ਜਿਹਾ ਰਿਹਾ ਹੋਊਗਾ ਕਿ ਪਿਛਲੀ ਵਾਰ ਤੁਸੀਂ, ਹਾਂ ਅਗਲੀ ਵਾਰ ਭਾਵੇਂ ਹੋਰ ਮੰਗਾਂ ਰੱਖ ਲਿਓ ਕਿ ਹੋਰ ਡਿਵੈਲਪ ਕਰਨਾ ਹੈ, ਹੋਰ ਪਿੰਡਾਂ ਨੂੰ ਚਮਕਾਉਣਾ, ਗਰਾਊਂਡ ਬਣਾ ਰਹੇ ਹਾਂ, ਛੱਪੜ ਠੀਕ ਕਰ ਰਹੇ ਹਾਂ, ਹਨਾ, ਤਾਂ ਕਿ ਉਹ ਪੁਲਿਸ ਵਾਲਾ ਉਹ ਚਲੇ ਗਏ, ਉਹ ਦੇਖੋ, ਉਹ ਦੇਖੋ, ਉਹ ਦੇਖੋ। ਮੈਂ ਮੈਂ ਕਿਹੜਾ ਨੂੰ ਦੱਸਿਆ ਮੈਂ ਕਿੱਥੇ ਬੈਠੂੰਗਾ, ਲੈ ਆਪਾਂ ਉੱਧਰ ਬਹਿੰਦੇ ਹੀ ਨਹੀਂ ਜਿੱਧਰੋਂ ਜਾਂਦੇ ਨੇ। ਉਹ ਖੜਜੋ ਖੜਜੋ, ਕੁਛ ਨਹੀਂ ਹੁੰਦਾ, ਖੜਜੋ, ਉਹ ਭਾਈ ਪੁਲਿਸ ਵਾਲਾ ਖੜਜੋ, ਤਾਂ ਤੈਂ ਕੀ ਲੈਣਾ, ਮੈਂ ਤਾਂ ਇੱਧਰ ਬੈਠੂੰ, ਚੱਲ ਕੀ ਕਰੇਂਗਾ। ਇਹਨਾਂ ਨੇ ਬੜੇ ਯਾਰ ਕੀ ਕਰੀਏ ਹੁਣ, ਪ੍ਰੋਟੋਕਾਲ ਕਹਿੰਦੇ ਇਹਨੂੰ ਅੰਗਰੇਜ਼ੀ 'ਚ।